ਮਿਸਟਰ ਕਪੋਨੇ ਨੇ ਸਿੱਧੂ ਮੂਸੇਵਾਲੇ ਦੇ ਨਾਲ ਆਪਣੀ ਚੈਟ ਨੂੰ ਇੰਸਟਾਗ੍ਰਾਮ ਤੇ ਸਾਂਝਾ ਕੀਤਾ ਹੈ। ਚੈਟ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਲਿਖਿਆ, "My brother Sidhu this side." Mister ਕਪੋਨੇ ਕਹਿੰਦਾ ਆ, "ਵਾਰੀਅਰ ਕਨੈਕਟਡ।" ਸਿੱਧੂ ਕਹਿੰਦਾ, "Of course, my bro." Mister ਕਪੋਨੇ ਕਹਿੰਦਾ ਵੀ ਜਦੋਂ ਵੀ ਤੁਸੀਂ ਲਾਸ ਐਂਜਲਸ ਦੇ ਵਿੱਚ ਹੋਵੋਗੇ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਸਿੱਧੂ ਕਹਿੰਦਾ, ਮੈਂ ਤੁਹਾਨੂੰ ਬਚਪਨ ਤੋਂ ਸੁਣਦਾ ਆ ਰਿਹਾ ਹਾਂ। ਮਿਸਟਰ ਕਪੋਨੇ ਕਹਿੰਦਾ ਆ, "thanks ਜੀ।" ਸਿੱਧੂ ਮੂਸੇਵਾਲਾ ਕਹਿੰਦਾ, "I will share some music." ਤੇ ਕੈਪਸ਼ਨ ਦੇ ਵਿੱਚ ਮਿਸਟਰ ਕਪੋਨੇ ਲਿਖਦਾ ਹੈ, "When Moose connected me, the start of Bloodlust update. The message has now been sent to Sidhu family, so we are waiting. Go to my story, see the last message his people sent me. On another notes, I decide to do a personal song for Sidhu called RIP Sidhu last night. Finished it, can't wait to share that. Please be patient on Bloodlust. Good morning from Los Angeles, California." ਕਿਹਾ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਗੱਲ ਚੱਲ ਰਹੀ ਆ ਤੇ ਇੱਕ ਹੋਰ ਗਾਣਾ ਸਿੱਧੂ ਮੂਸੇਵਾਲੇ ਦੇ ਉੱਤੇ ਮੈਂ ਬਣਾਇਆ ਹੈ ਖੁਦ, ਉਹ ਵੀ ਜਲਦ ਹੀ ਰਿਲੀਜ਼ ਕੀਤਾ ਜਾਵੇਗਾ।